ਟੈਂਕ ਦੇ ਵਿੱਚ ਆਉਣਾ ਗਿਆ ਬਾਈ ਕਿਤੇ ਕਿਤੇ ਦਾ, ਬਾਕੀ ਮਾਲ ਹਰਾ ਹੈ। ਜਿਹੜੀ ਸਪਰੇਅ ਮਾਰ ਕੇ ਸੁੱਕਣਾ ਤਾਂ ਉਹ ਸੁੱਕੇ ਹੀ ਨਹੀਂ ਹੈਗਾ, ਹਰਾ ਹੀ ਮਾਲ ਆ, ਗਰਦਾ ਬਥੇਰਾ ਉੱਡਦਾ ਹੈ। ਕਹਾਣੀ ਹੋਵੇ ਉੱਥੇ ਨਹੀਂ ਬਾਈ ਤੁਰਦੀ ਹੈਗੀ, ਹੈ ਨਾ। ਆਹ ਦੇਖੋ, ਬਾਕੀ ਜਿਹੜੇ ਆਪਾਂ ਰਿਮ ਬਾਈ ਕੱਢੇ ਆ ਬਾਹਰ ਹਨਾ, ਟੋਕਰੀ ਲਾ ਕੇ, ਟੋਕਰੀ ਵਾਲੇ ਰਿਮ, ਇਹਨਾਂ ਨੇ ਅੱਜ ਗਿੱਲੇ ਦੇ ਵਿੱਚ ਟਰੇਲ ਲਾ, ਸਮਝ ਲਓ ਸਾਡਾ ਟਰੇਲ ਆ। ਮੈਂ ਕਹਿੰਦਾ ਸਵਾਦ ਲਿਆ ਤਾ ਕੰਮ ਨੇ, ਰੁਪਈਆ ਤਾਂ ਲੱਗ ਗਿਆ 6-7 ਹਜ਼ਾਰ, ਪਰ ਦੁਖਿਆ ਨਹੀਂ ਹੈਗਾ। ਉਹ ਦੇਖੋ, ਬੜੀ ਟਾਇਰ ਦੀ ਲੀਹ ਹੈ ਜਿਹੜੀ, ਉਹਦੇ ਵਿੱਚੇ ਟਾਇਰ ਭੱਜਿਆ ਜਾਂਦਾ। ਉਹ ਦੇਖੋ, ਵਿੱਚ ਟਾਇਰ ਜਾਂਦਾ ਜਮੀ ਉਹਦੇ, ਮੂਹਰਲਾ ਜ਼ੋਰ ਮਾਰੀ ਜਾਂਦਾ, ਪਿੱਛੇ ਮਸ਼ੀਨ ਆਟੋਮੈਟਿਕ ਰੁੜੀ ਜਾਂਦੀ ਹੈ ਫਿਰ। ਬਸ ਲਓ ਜੀ ਬਾਈ ਮਾਲ, ਇਹ ਤਾਂ ਕਿਤੇ ਸਪਰੇਅ 'ਚ ਵੱਜੀ ਹੁੰਦੀ ਨਾ ਸੁੱਕੀ ਜੀ ਹੋ ਕੇ, ਇਹਨੇ ਬਾਈ ਮੂੰਗੀ ਦੀਆਂ ਤੋਬਾ ਤੋਬਾ ਨਿਕਲਣਾ ਤਾ ਇਹਨੇ, ਪਰ ਵਧੀਆ ਨਿਕਲੇ ਫੇਰ ਵੀ ਹੈਗੀ ਆ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਖੜੇ ਆ ਹਾਈਵੇ ਦੇ ਉੱਤੇ ਸ਼ਾਹਕੋਟ। ਇੱਥੇ ਆਪਣਾ ਵੀਰ ਆ ਇੱਕ ਮਿੱਤਰ, ਪਟਿਆਲੇ ਕਨੀ ਦੇ ਹੀ ਆ, ਇੱਧਰ ਆਪਣੇ ਰਹਿੰਦਾ ਉਰੀ ਆ ਕੇਵਲ। ਉਹ ਬਾਈ ਹੈ ਨਾ, ਇਹਨਾਂ ਦੀ ਫਸਲ ਫੁਸਲ ਵੱਢਦਾ ਹੁੰਦਾ। ਉਹਨੇ ਬਾਈ ਦੇ ਮੱਕੀ ਦੇ ਮਸ਼ੀਨ ਚੱਲਦੀ ਆ, ਆਪਣੀ ਮਸ਼ੀਨ ਅੱਜ ਵਿਹਲੀ ਸੀ। ਉਹ ਕਹਿੰਦਾ ਵੀ ਮੇਰੀ 2-3 ਕਿੱਲਿਆਂ ਦੇ ਸਪਰੇਅ ਕਰਾਈ ਹੋਈ ਆ ਮੂੰਗੀ ਦੇ, ਵੀ ਨਿੰਦਰਾ ਵੱਢ ਦੇ। ਮੈਂ ਕਿਹਾ ਚਲੋ ਬਾਈ, ਹੈ ਨਾ, ਕੰਮ ਨੂੰ ਕਦੇ ਕਹਿੰਦੇ ਧੱਕਾ ਨਹੀਂ ਮਾਰਨਾ ਚਾਹੀਦਾ, ਵੀ ਜਿਹੜਾ ਆ ਗਿਆ ਵੱਢ ਦੋ। ਬਾਕੀ ਦੂਜਾ ਕਟਰ ਪਾ ਕੇ ਸੈਟਿੰਗ ਸੂਟਿੰਗ ਕਰਦੇ ਨੂੰ ਬਾਈ, ਇਹਨਾਂ 2 ਕਿੱਲਿਆਂ ਦਾ ਇੱਕ ਪਲਾਟ ਆ, ਇੰਨਾ ਟਾਈਮ ਤਾਂ ਮੂੰਗੀ ਵੱਢਣੇ ਨੀ ਲੱਗਣਾ ਜਿੰਨਾ ਮੰਨ ਲਓ ਮਸ਼ੀਨ ਸੈੱਟ ਕਰਨੇ ਨੂੰ ਲੱਗ ਗਿਆ। ਚਲੋ ਦਿਖਾਉਂਦੇ ਹਾਂ ਹੁਣ ਤੁਹਾਨੂੰ। ਅੱਜ ਦਸ਼ਮੇਸ਼ ਕਰਤੀ ਤਿਆਰ ਮੂੰਗੀ ਦੇ, ਲਈ ਜਾਂਦਾ ਮੌਲੀ ਬੈਕ ਜੀਟੀ ਰੋਡ ਤੇ। ਆਹ ਪਹੇ ਨੂੰ ਲਿਜਾਣੀ ਆ, ਰਾਹ ਵੀ ਬਾਈ ਪੂਰੇ ਪੂਰੇ ਹੀ ਆ, ਕਿਤੇ ਹੀ ਰਾਹ ਪੂਰਾ ਹੈ ਨਾ ਮਸ਼ੀਨ ਵਾਲਾ ਤਾਂ, ਨਹੀਂ ਤਾਂ ਤੁਹਾਨੂੰ ਪਤਾ ਹੀ ਬੁਰਾ ਹਾਲ ਆ ਰਾਹਾਂ ਦਾ। ਆਰਾਮ ਗੈਲ ਲਾ ਲਾ। ਬਾਕੀ ਕਟਰ ਪਾਇਆ ਅੱਜ ਦੂਜਾ, ਮਹਾਰਾਜ ਦੀ ਕਿਰਪਾ ਨਾਲ ਦੇਖਣ ਲੱਗੇ ਇਹਨੂੰ, ਨਾਲੇ ਚੈੱਕ ਹੋ ਜਾਊਗਾ ਬਾਈ, ਹੈ ਨਾ, ਕਮੀ ਪੇਸ਼ੀ ਲੱਗ ਜੂਗੀ ਪਤਾ ਇਹਦੀ। ਉਹ ਸਾਹਮਣੇ ਮੂੰਗੀ ਵੱਢਣੀ ਆ, ਹੈ ਤਾਂ ਵੈਸੇ ਗਿੱਲਾ ਹੀ ਆ। ਚਲੋ ਮੈਂ ਕਿਹਾ ਹੁਣ ਟਾਇਰ ਬਾਹਰ ਕੱਢੇ ਆ ਨਾ, ਨਵੇਂ ਲਾਏ ਆ, ਕੁਛ ਨਾ ਕੁਛ ਬਾਈ ਮਾਰੀਏ ਹਿੰਮਤ ਜਿੰਨੀ ਕੁ ਵੱਜਦੀ ਆ। ਆਰਾਮ ਕਰ, ਆਰਾਮ ਕਰ, ਆਰਾਮ ਕਰ, ਕਾਹਲੀ ਨਹੀਂ ਕਰਨੀ, ਆ ਜਾ। ਗੇਅਰ ਨੂੰ ਹੱਥ ਪਾ ਲਈਦਾ, ਗੇਅਰ ਨਿਕਲ ਜਾਂਦਾ ਹੁੰਦਾ ਕਈ ਵਾਰੀ ਪਹਿਲਾਂ। ਹਾਂ, ਕਈ ਵਾਰ ਨਿਕਲ ਜਾਂਦਾ ਬਾਈ ਗੇਅਰ, ਹੈ ਨਾ, ਉਹਦੇ ਕਰਕੇ ਧਰਾਈ ਬਹੁਤ ਆ। ਮੈਂ ਕਿਹਾ ਉਹ ਸਿਆਪਾ ਖੜਾ ਹੋ ਜਾਂਦਾ ਕਿ ਦੋਵੇਂ ਪਾਸੇ ਝੋਨਾ, ਇੱਧਰ ਵੀ ਨੀਵਾਂ ਖੇਤ, ਇੱਧਰ ਵੀ ਝੋਨਾ ਹੈ। ਹੁਣ ਤੁਹਾਨੂੰ ਪਤਾ ਕੱਦ ਹੋਈ ਜਾਂਦਾ ਹਰੇਕ ਪਾਸੇ, ਮਸ਼ੀਨ ਲਿਜਾਣੀ ਬਾਈ ਔਖੀ ਆ ਹੁਣ ਨਾ। ਬਸ 2-4 ਦਿਨ ਦਾ ਹੋਰ ਲਾਵਾਂਗੇ ਮੱਕੀ ਤੇ ਆਪਣੇ ਸਾਲਾਪੁਰ, ਜਿਨ੍ਹਾਂ ਦੇ ਆਪਾਂ ਵੱਢੀ ਦੀ ਆ ਨਾ, ਉਹਨਾਂ ਦੇ ਹੀ ਰਹਿਣੇ ਆ 5-7 ਕਿੱਲੇ ਬਸ, ਉਹ ਵੱਢ ਕੇ ਉਹਦੇ ਬਾਅਦ ਫਿਰ ਆਪਾਂ ਤਾਂ ਆਪਣੀ ਬਾਈ ਖੜੀ ਕਰ ਦਾਂਗੇ। ਅੱਜ ਦੇਖ ਕੇ ਆਇਆ ਤਾਂ ਵੈਸੇ ਖੇਤ ਤਾਂ ਸੁੱਕੇ ਹੀ ਆ, ਉਹਦੇ ਗਿੱਲੇ ਨਹੀਂ ਹੈਗੇ, ਕੱਲ ਨੂੰ ਸ਼ਾਇਦ ਚਲਾ ਦਈਏ ਉੱਥੇ। ਬਾਕੀ ਅੱਜ ਤਾਂ ਮੈਂ ਕਿਹਾ ਸ਼ਾਮ ਹੀ ਹੋ ਗਈ, 4 ਵੱਜ ਗਏ ਮੂੰਗੀ ਵੱਢਣ ਆਇਆ ਨੂੰ ਵੀ। ਆਉਣਾ ਤਾਂ 11-12 ਵਜੇ, ਬਸ ਸੈਟਿੰਗ ਕਰਦੇ ਕਰਦੇ ਉਧਰ 4x4 ਆ, ਏਸੀ ਵਾਲੀ ਹੈ ਜਿਹੜੀ, ਉਹਦਾ 4x4 ਦਾ ਗੇਅਰ ਵਾਲਾ, ਉਹ ਜਿੱਥੇ ਆਪਣੇ 4x4 ਵਾਲਾ ਗੇਅਰ ਆ ਨਾ, ਉਹ ਪੈਂਦੀ ਆ ਰਾਡ ਪੈਂਦੀ ਆ ਗੇਅਰ ਵਾਲੀ, ਉਹਦੀ ਹਾਊਸਿੰਗ ਜਿਹਾ ਟੁੱਟ ਗਿਆ। ਉਧਰ 2-3 ਘੰਟੇ ਖਰਾਬ ਹੋ ਗਏ, ਉਹਦੇ ਬਾਅਦ ਹੁਣ ਇੱਧਰ ਨੂੰ ਆਏ ਆ। ਚਲੋ ਵੱਢਦੇ ਆ ਫਿਰ ਮੂੰਗੀ। ਰੱਖੇ ਮਹਾਰਾਜ ਸੁੱਖ। ਅੱਜ ਲੈ ਕੇ ਬਾਬਾ ਜੀ ਦਾ ਨਾਂ ਹਨਾ ਮੂੰਗੀ ਤੇ ਲੱਗਿਆ। ਬਾਕੀ ਟਾਇਰਾਂ ਗੱਲ ਮਸ਼ੀਨ ਉੱਚੀ ਬਹੁਤ, ਫਰਕ ਬਹੁਤ ਪੈ ਗਿਆ। ਨਹੀਂ ਅੱਗੇ ਤਾਂ ਟਾਇਰ ਥੋੜ੍ਹੇ ਜਿਹੇ ਨਾ ਬੈੱਡ ਬੁੱਡ ਛੇਤੀ ਖਾਲੀ ਨਹੀਂ ਤਾਂ ਹੁੰਦਾ, ਮੈਨੂੰ ਥੋੜ੍ਹੀ ਜਿਹੀ ਬੈੱਡ ਦੀ ਢਾਲ ਬਣਾਉਣੀ ਪੈਣੀ ਸੀ। ਬਾਕੀ ਸਰ ਗਿਆ, ਚਲੋ ਮਹਾਰਾਜ ਨੇ ਜੋ ਕਰਿਆ ਚੰਗਾ ਹੀ ਕਰਿਆ ਹਨਾ। ਉਹਦੇ ਬਾਈ ਭਾਣੇ 'ਚ ਰਹਿਣਾ ਪੈਂਦਾ, ਜਿੱਕਣਾ ਕਰਦਾ ਸਭ ਉਹਦੇ 'ਚ ਚੱਲਣਾ ਪੈਂਦਾ ਉਹਦੇ 'ਚ। ਆ ਜਾ, ਆ ਜਾ, ਆ ਜਾ, ਆ ਜਾ, ਕੁਛ ਨਹੀਂ, ਰੇਤਾ ਹੀ ਆ ਉਰੇ। ਬਾਕੀ ਰਾਹ ਪੂਰੇ ਪੂਰੇ ਆ। ਆਹ ਤਾਂ ਚਲੋ ਮਾੜਾ ਜਿਹਾ ਫੇਰ ਵੀ ਠੀਕ ਆ, ਕੁਛ ਖੁੱਲ੍ਹਾ ਹੈਗਾ, ਫਰਕ ਆ, ਨਹੀਂ ਤਾਂ ਕਿਤੇ ਕਿਤੇ ਤਾਂ ਜਮੇ ਹੀ ਪੂਰੇ ਪੂਰੇ ਆ। ਹੌਲੀ ਹੌਲੀ ਆਰਾਮ ਕਰ। ਉਹ ਸਾਹਮਣੇ ਖੜ੍ਹੀ ਆ ਮੂੰਗੀ, ਆਹ ਖੇਤ ਵੱਢਣਾ ਮੂੰਗੀ ਦਾ, ਉਹ ਰੋਡ ਨੂੰ ਲੱਗ ਗਿਆ ਜਾ ਕੇ ਇਹ। ਚਲੋ ਕਰ ਲਈਏ ਇੱਕ ਵਾਰ ਚਾਲੂ, ਫਿਰ ਦਿਖਾਉਂਦੇ ਆ ਨਾਲੇ ਤੁਹਾਨੂੰ ਮਾਲ ਮੂਲ ਕਿੱਦਾਂ ਦਾ ਕੱਢਦੀ ਆ। ਲਓ ਜੀ ਬਾਈ, ਲਾਤਾ ਕੱਟ, ਵਾੜਤੀ ਖੇਤ ਦੇ ਵਿੱਚ। ਖੇਤ ਤਾਂ ਵੈਸੇ ਦੇਖਣ ਨੂੰ ਗਿੱਲਾ ਲੱਗਦਾ ਵਾ, ਪਰ ਮਸ਼ੀਨ ਦਾ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ। ਬਾਕੀ ਉਸਤਾਦ ਬੱਕਰ ਵਾਲਾ ਮਾਲ ਆਊ, ਉਹ 'ਚ ਪਤਾ ਲੱਗੂਗਾ ਕੀ ਕਹਿੰਦੀ ਆ। ਕੀ ਗੱਲ, ਮੋੜ ਲਿਆ ਆ? ਹਰਾ ਨਾ ਸਪਰੇਅ ਨਹੀਂ ਨਾ ਚੱਜ ਕਾ ਮਾਰੀ, ਜੇ ਕਿਤੇ ਇੱਕ ਦੋ ਸਪਰੇਆਂ ਵੱਜੀਆਂ ਹੁੰਦੀਆਂ, ਜਿਵੇਂ ਹਰਾ ਪੱਤਾ ਨਾ, ਇਹਦੇ ਵਿੱਚ ਮਾਲ ਦੀ ਸਫਾਈ ਹੈ ਜਿਹੜੀ ਹੈ ਨਾ, ਉਹ ਵੀ ਘਟ ਜਾਂਦੀ ਆ। ਬਾਕੀ ਸੀਪਾਂ ਪਾਈਆਂ ਕਾਲ ਨੇ ਕੱਢ ਕੇ।
ਗਿੱਲਾ ਹੈ ਬਾਈ ਖੇਤ। ਇੱਧਰ ਝੋਨੇ ਵਾਲੇ ਦਾ ਪਾਣੀ ਪੂਣੀ ਆ ਗਿਆ ਹੋਣਾ ਨਾ, ਗਿੱਲਾ ਯਾਨੀ ਫਰਕ ਆ ਅੱਜ ਬਾਈ, ਤੁਰਦੀ ਆ ਨਾ, ਅੱਗੇ ਨਹੀਂ ਗਿੱਲੇ ਦੇ ਵਿੱਚ ਖੜ ਜਾਂਦੀ ਸੀ। ਟਾਇਰਾਂ ਦਾ ਫਰਕ ਆ, ਲੀਹ ਦੇ ਵਿੱਚ ਲੀਹ ਚੱਲਦੀ ਆ। ਉਹ ਦੇਖੋ ਬੜਾ ਟਾਇਰ ਦੀ ਲੀਹ ਦੇ ਵਿੱਚ ਲੀਹ, ਛੋਟਾ ਟਾਇਰ ਗਿਆ। ਇਹ ਚੀਜ਼ ਦਾ ਬਹੁਤ ਫਰਕ ਪੈਣਾ ਹੁਣ ਬਾਈ। ਉੱਤੇ ਤੇ ਐਂ ਲੱਗਦਾ ਮੂੰਗੀ ਬਹੁਤ ਤਕੜੀ ਆ ਨਾ, ਪਰ ਟੈਂਕ ਦੇ ਵਿੱਚ ਦੇਖਣ ਨੂੰ ਮਾੜਾ ਮਾੜਾ ਮਾਲ ਆ ਰਿਹਾ। ਹਾਂਜੀ, ਟੈਂਕ 'ਚ ਤਾਂ ਕੋਈ ਆਉਂਦਾ ਨਹੀਂ। ਹਾਂ, ਚੱਲ ਵੱਢ ਲਾ ਹੌਲੀ ਹੌਲੀ। ਟੈਂਕ ਦੇ ਵਿੱਚ ਆਉਣਾ ਗਿਆ ਬਾਈ ਕਿਤੇ ਕਿਤੇ ਦਾ, ਬਾਕੀ ਮਾਲ ਹਰਾ ਹੈ। ਜਿਹੜੀ ਸਪਰੇਅ ਮਾਰ ਕੇ ਸੁੱਕਣਾ ਤਾਂ ਉਹ ਸੁੱਕਿਆ ਹੀ ਨਹੀਂ ਹੈਗਾ, ਹਰਾ ਹੀ ਮਾਲ ਆ, ਗਰਦਾ ਬਥੇਰਾ ਉੱਡਦਾ ਹੈ। ਜਿਹਨੇ ਅੱਜ ਆਇਆ ਵੀ ਗਿੱਲੇ ਦੇ ਵਿੱਚ ਮਸ਼ੀਨ ਆ ਨਾ, ਟਾਇਰਾਂ ਦਾ ਫਰਕ ਪੈ ਗਿਆ ਜਿਹੜਾ ਛੋਟੇ ਟਾਇਰਾਂ ਦਾ, ਵੀ ਤੁਰੀ ਜਾਂਦੀ ਆ। ਨਹੀਂ ਅੱਗੇ ਇੱਕ ਜਗ੍ਹਾ ਖੜ ਕੇ ਸਲਿੱਪ ਜੇ ਕੱਢੀ ਜਾਂਦੀ ਸੀ। ਉਹਨੇ ਟਾਇਰਾਂ ਦਾ ਫਰਕ ਹੈਗਾ ਨਾ ਪਿਛਲਿਆਂ ਦਾ। ਆ ਇੱਧਰਲਾ ਪਰਲਾ ਟਾਇਰ ਤੇਰਾ ਗਿੱਲੇ 'ਚ ਆਉਂਦਾ ਪੂਰਾ। ਪਾਣੀ ਖੜੇ 'ਚ ਮੂੰਗੀ ਵੱਢਣੇ ਆ, ਪਾਣੀ ਖੜਾ ਵਿੱਚ। ਗਿੱਲਾ ਆ। ਉਹ ਪਾਣੀ ਖੜਾ ਵਿੱਚ ਉਹਦੇ। ਆ ਇੱਧਰਲਾ ਪਾਣੀ ਖੜਾ ਪੂਰਾ। ਸਿੱਧੀ ਰੱਖ। ਚੱਕਰ ਵਧਾ ਲਾ ਥ੍ਰੈਸ਼ਰ ਦੇ। ਹਰੀ ਜੀ ਰਹਿੰਦੀ ਹੈ ਨਾ ਜਿਹੜੀ, ਉਹ ਹਟ ਜਾਊਗਾ, ਰੂਤ ਆ ਜਾਊਗਾ। ਬਾਕੀ ਮਾਲ ਤਾਂ ਬਾਈ ਹਰੀ ਜੋ ਵੀ ਹੈ ਨਾ, ਸਾਫ਼ ਕੱਢਿਆ ਯਾਰ ਪੂਰਾ, ਕੋਈ ਐ ਨਹੀਂ ਹੈਗਾ ਵੀ ਵਿੱਚ ਊੜ ਕਬਾੜ ਆ। ਫਲੀ ਉਹ ਆ ਜਾ ਰਹੇ, ਹੋਰ ਨਹੀਂ ਕੁਝ ਵੀ ਹੈਗਾ। ਮੂੰਗੀ ਜਿਹੜੀ ਨਿਕਲਦੀ ਆ, ਜਿਹੜੀ ਮੇਰੇ ਹਿਸਾਬ ਨਾਲ ਸਾਰੀ ਜੋ 3-4 ਕੁਆਂਟਲ ਮੂੰਗੀ ਨਿਕਲਣੀ ਆ, ਤਿੰਨ ਚਾਰ ਵੀ ਜ਼ਿਆਦਾ ਹੋ ਜਾਣੀ। ਬਾਕੀ ਦਿਖਾਵਾਂਗੇ ਤੁਹਾਨੂੰ ਹਨਾ।
ਥੱਲੇ ਤੇ ਗਿੱਲਾ ਦਿਖਾਉਣਾ ਜਾ ਕੇ ਕਿ ਸੁੱਕਾ ਸੁੱਕਾ ਜਿਹਾ ਤਾਂ ਬਾਈ ਇੱਧਰ ਜਿਹੜਾ ਹੈਗਾ ਨਾ, ਇਹਨੂੰ ਤਾਂ ਲੱਗੇ ਕੁਛ ਨਹੀਂ, ਮਿੰਟ 10 ਲੱਗੇ ਆ। ਮੋਲੀ ਵਿਚਾਰਾ ਆਰਾਮ ਗੈਲ ਹਨਾ, ਟਕਾਰੇ ਜੇ ਗੈਲ ਲੱਗਿਆ ਹੋਇਆ ਵੱਢਣ। ਬਾਕੀ ਇੱਧਰ ਪੈਂਦਾ ਘਸਮਾਨ ਹੁਣ, ਆਹ ਦੇਖੋ ਇੱਧਰ। ਮੈਂ ਕਹਿੰਦਾ ਵੀ ਧੰਨ ਧੰਨ ਕਰਾਈ ਜਾਂਦੀ ਆ। ਗਿੱਲਾ ਕਿੰਨਾ ਹਨਾ, ਪਾਣੀ ਦੇ, ਖੜੇ ਦੇ ਪਾਣੀ ਦੇ ਵਿੱਚ ਅਜੇ ਮਸ਼ੀਨ ਤੁਰੀ ਜਾਂਦੀ ਆ। ਜਿੱਥੇ ਘਾਣੀ ਹੋਵੇ ਉੱਥੇ ਨਹੀਂ ਬਾਈ ਤੁਰਦੀ ਹੈਗੀ ਹਨਾ। ਆਹ ਦੇਖੋ, ਬਾਕੀ ਜਿਹੜੇ ਆਪਾਂ ਰਿਮ ਬਾਈ ਕੱਢੇ ਆ ਬਾਹਰ ਹਨਾ, ਟੋਕਰੀ ਲਾ ਕੇ, ਟੋਕਰੀ ਵਾਲੇ ਰਿਮ, ਇਹਨਾਂ ਨੇ ਅੱਜ ਗਿੱਲੇ ਦੇ ਵਿੱਚ ਟਰੇਲ ਏ ਲਾ, ਸਮਝ ਲਓ ਸਾਡਾ ਟਰੇਲ ਏ ਆ। ਮੈਂ ਕਹਿੰਦਾ ਸਵਾਦ ਲਿਆ ਤਾ ਕੰਮ ਨੇ। ਰੁਪਈਆ ਤਾਂ ਲੱਗ ਗਿਆ 6-7 ਹਜ਼ਾਰ, ਪਰ ਦੁਖਿਆ ਨਹੀਂ ਹੈਗਾ। ਉਹ ਦੇਖੋ, ਬੜੀ ਟਾਇਰ ਦੀ ਲੀਹ ਹੈ ਜਿਹੜੀ, ਉਹਦੇ ਵਿੱਚੇ ਟਾਇਰ ਭੱਜਿਆ ਜਾਂਦਾ। ਉਹ ਦੇਖੋ, ਵਿੱਚ ਟਾਇਰ ਜਾਂਦਾ ਜਮੀ ਉਹਦੇ, ਮੋਰਲਾ ਜ਼ੋਰ ਮਾਰੀ ਜਾਂਦਾ, ਪਿੱਛੇ ਮਸ਼ੀਨ ਆਟੋਮੈਟਿਕ ਰੁੜੀ ਜਾਂਦੀ ਆ ਫਿਰ। ਬਾਕੀ ਤੁਹਾਡੇ ਸਾਹਮਣੇ ਚੱਲਦੀ ਆ ਨਾ, ਕੋਈ ਉਹਦੇ ਵਾਲੀ ਝੂਠ ਬੋਲਣ ਵਾਲੀ ਗੱਲ ਤਾਂ ਹੈ ਹੀ ਨਹੀਂ। ਵੀ ਜੀਟੀ ਰੋਡ ਦੇ ਨਾਲ ਆ ਬਾਈ, ਪਾਣੀ ਇੱਧਰ ਦੇ ਵੀ ਪੈ ਗਿਆ ਹਨਾ, ਉੱਪਰ ਦੇ ਵੀ ਜੀਟੀ ਰੋਡ ਵਾਲਾ ਵੀ ਆ ਗਿਆ, ਇੱਧਰ ਮੱਕੀ ਵਾਲਾ ਵੀ ਇੱਧਰ ਆ ਗਿਆ। ਨੀਵਾਂ ਖੇਤ ਆ, ਜ਼ੋਰ ਪੂਰਾ ਜਿਹੜਾ ਪ੍ਰੋਸੈਸ ਆਪਣਾ ਪੂਰਾ ਮਾਰਦੀ ਆ। ਜਿਹੜੇ ਟਾਇਰ ਆਪਾਂ ਨੇ ਜਿਹੜੀ ਗੱਲ ਵਾਸਤੇ ਪਾਏ ਆ ਹਨਾ, ਟੋਕਰੀ ਬਣਾ ਕੇ ਪਿੱਛੇ ਛੋਟੇ, ਪੂਰਾ ਸਵਾਦ ਲਿਆਤਾ ਟਾਇਰਾਂ ਨੇ। ਮੈਂ ਕਹਿੰਦਾ ਵੀ ਨਜ਼ਾਰਾ ਆ ਗਿਆ। ਤੇ ਕਲੱਚ ਪਲੇਟ ਆ ਨਾ ਜਿਹੜੀ ਨਾਲ ਦੀ ਉਹ ਆ, ਹਜੇ ਤੱਕ ਸ਼ਕਲ ਨਹੀਂ ਦੇਖੀ ਕਲੱਚ ਪਲੇਟ ਦੀ, ਕਿੱਦਾਂ ਦੀ ਹੈਗੀ ਆ, ਕਿੱਦਾਂ ਦੀ ਨਹੀਂ। ਬਾਕੀ ਜੇ ਕਹਿੰਦੇ ਆ ਨਾ ਬੰਦੇ ਦੀ ਕਿਸਮਤ ਬਾਈ ਸਿੱਧੀ ਹੋਵੇ, ਨੀਅਤ ਸਿੱਧੀ ਹੋਵੇ, ਤਾਂ ਫਿਰ ਮਾਲਕ ਆ ਨਾ ਕੁਛ ਕਿਸੇ ਚੀਜ਼ ਦਾ ਮੰਨ ਲਓ ਉਹ ਨਹੀਂ ਰੱਖਦਾ ਹੈਗਾ। ਬਾਕੀ ਤੁਹਾਨੂੰ ਪਤਾ ਹੀ ਆ ਨਾ ਬਈ ਮਿਹਨਤ ਦਿਨ ਰਾਤ ਐਨ ਠੋਕ ਕੇ ਕਰੀਦੀ ਆ, ਵੀ ਮਾਲਕਾ ਕਿਤੇ ਕੰਮ ਦੇ ਵਿੱਚ ਕਮੀ ਰਹਿ ਗਈ ਕਿਤੇ ਜ਼ਿਮੀਂਦਾਰ ਭਰਾ ਦੀ, ਤਾਂ ਉਹਦੇ ਵਾਸਤੇ ਮਾਫ ਕਰੀਂ। ਬਾਕੀ ਐਂ ਵੀ ਹਨਾ ਬਾਹਰ ਵੀ ਇੱਧਰ ਹੁਣ ਮੂੰਗੀ ਮਾਂਗੀ ਚੱਲਣੀ ਆ, ਆਪਣੇ ਕਿਸ਼ਨਗੜ੍ਹ ਚੱਲਦੀ ਹੁੰਦੀ ਆ 8ਵੇਂ 9ਵੇਂ ਮਹੀਨੇ 'ਚ, ਉੱਧਰ ਦੇਖਾਂਗੇ ਬਈ ਹਨਾ, ਜੇ ਸੂਤ ਆ ਗਿਆ ਤਾਂ ਮੂੰਗੀ ਵੱਢਾਂਗੇ, ਨਾ ਸੂਤਰ ਆਇਆ ਤਾਂ ਫਿਰ ਆਪਾਂ ਬਾਈ ਝੋਨੇ ਦਾ ਹੀ ਹਨਾ ਜਿਹੜਾ ਉਰੇ ਸ਼ਾਹਕੋਟ ਏਰੀਏ ਦੇ ਵਿੱਚ ਤਿੰਨੇ ਮਸ਼ੀਨਾਂ ਇਕੱਠੀਆਂ ਹੀ ਚਲਾਵਾਂਗੇ। ਹੋ ਸਕਦਾ ਬਾਬਾ ਰੱਖੇ ਸੁੱਖ ਵੀ ਇੱਕ ਹੋਰ ਲਿਆਈਏ ਇਹੋ ਜਿਹੀ ਕੋਈ ਚੱਲਦੀ ਜੀ ਹਨਾ, ਜਿਵੇਂ ਇਹ ਲਿਆਂਦੀ ਆ ਮਤਲਬ ਬਜਟ ਜੇ ਵਾਲੀ, ਜੇ ਕੋਈ ਮਿਲ ਗਈ ਤਾਂ ਆਪਾਂ ਇੱਕ ਹੋਰ ਲੈ ਲੈਣੀ। ਤਾਂ ਕਰਕੇ ਬਈ ਐਂ ਹੁਣ ਐਤਕੀ ਤਿੰਨ ਮਸ਼ੀਨਾਂ ਦੀਆਂ, ਮੈਂ ਕਹਿੰਦਾ ਮੱਕੀ ਦੇ ਸੀਜ਼ਨ 'ਚ ਕੋਈ ਜ਼ਿਮੀਂਦਾਰ ਸਾਡਾ ਨਾ ਗਾਹਕ ਭਰਾ ਸਾਡਾ ਜ਼ਿਮੀਂਦਾਰ ਕੋਈ ਵੀ ਸਾਡਾ ਹੈਰਾਨ ਨਹੀਂ ਹੋਇਆ ਹੈਗਾ ਇੱਕ ਵੀ। ਜਦੋਂ ਜਿਹਨੇ ਫੋਨ ਲਾਇਆ ਤਾਂ ਜਦੇ ਮਸ਼ੀਨ ਚੱਲ ਉਹਦੇ, ਜਦੇ ਮਸ਼ੀਨ ਚੱਲ ਉਹਦੇ। ਬਸ ਐਂ ਨਹੀਂ ਹੋਇਆ ਹੈਗਾ ਵੀ ਅੱਗੇ ਵਾਲਾ ਕੰਮ ਨੇ। ਅੱਗੇ ਇੱਕ ਮਸ਼ੀਨ ਤੀ, ਭੱਜ ਨੱਠ ਪਈ ਰਹਿੰਦੀ ਸੀ, ਉਹਦੇ ਲਾਉਣੀ ਆ, ਉਹਦੇ ਲਾਉਣੀ ਆ, ਸਾਝਰੇ ਹਨਾ ਰੌਣਕ ਮੇਲਾ ਲੱਗ ਜਾਂਦਾ ਮਸ਼ੀਨ ਕੋਲੇ। ਪਰ ਐਤਕੀ ਮਹਾਰਾਜ ਦੀ ਕਿਰਪਾ ਕਾ ਬਚਾਅ ਰਿਹਾ। ਬਾਕੀ ਐਤਕੀ ਮੀਂਹ ਦਾ ਵੀ ਬਚਾਅ ਰਿਹਾ ਨਾ ਬਈ, ਨਹੀਂ ਅੱਗੇ ਤੁਹਾਨੂੰ ਪਤਾ ਬਰਸਾਤ ਜ਼ਿਆਦਾ ਹੋ ਜਾਂਦੀ ਆ, ਉਹਦੇ ਕਰਕੇ ਥੋੜ੍ਹਾ ਜਿਹਾ ਸਿਸਟਮ ਹੋ ਜਾਂਦਾ ਦਾ ਆਊਟ। ਪਰ ਐਤਕੀ ਠੀਕ ਹੀ ਰਿਹਾ, ਮਹਾਰਾਜ ਦੀ ਕਿਰਪਾ ਹੀ ਰਹੀ ਹੈ, ਇੱਕੋ ਮੀਂਹ ਪਿਆ ਹਜੇ ਤੱਕ ਹਨਾ। ਬਾਕੀ ਹੁਣ ਇਹਦੇ ਅੱਜ ਮੂੰਗੀ ਵੱਢ ਗਿਆ ਬਾਈ ਉਹਨਾਂ ਦੀ, ਇਹਨਾਂ ਦੇ 4 ਕੁ ਕਿੱਲੇ ਹੋਰ ਆ ਉਹ ਪਿੱਛੇ ਜਿਹੇ ਨੂੰ, ਹਜੇ ਸਪਰੇਅ ਮਾਰਨੀ ਆ, ਇਹਨਾਂ ਨੂੰ ਵੀ ਦਵਾਂਗੇ 8-10 ਦਿਨ ਦਾ ਟਾਈਮ ਆ ਨਾ, 7-8 ਦਿਨ ਬਾਅਦ ਵੱਢਾਂਗੇ ਉਹਨੂੰ ਵੀ।
ਵੱਢਣ ਤੋਂ ਬਾਅਦ ਕੱਲ੍ਹ ਨੂੰ ਇਹਨੂੰ ਹਨਾ ਮੱਕੀ ਤੇ ਹੀ ਜ਼ਿਆਦਾਤਰ ਤਾਂ ਟਰਾਈ ਕਰਾਂਗੇ, ਮੱਕੀ ਤੇ ਲਾਈਏ। ਤੇ ਮੱਕੀ ਤੇ ਬਾਈ ਐਂ ਵੀ ਤੁਹਾਨੂੰ ਪਤਾ ਕਟਰ ਲਿਆ ਹੋਇਆ, ਇੰਨੇ ਪੈਸੇ ਲਾਏ ਹੋਏ ਆ ਨਾ, ਹੁਣ ਵੀ 10, 12, 20 ਕਿੱਲੇ ਹੋ ਗਏ, ਹੁਣ ਤਾਂ ਲਾਹੇ ਦੇ ਹੀ ਆ। ਜਾਂਦੇ ਚੋਰ ਦੀ ਕਹਿੰਦਾ ਲੰਗੋਟੀ ਓ ਸਹੀ। ਬਾਕੀ ਆ ਦੇਖ ਲਓ ਘਸਮਾਨ ਗਿੱਲੇ ਦੇ ਵਿੱਚ ਪੂਰਾ ਠੋਕ ਕੇ ਪਾਉਂਦੀ ਆ। ਬਸ ਇੱਕ ਗੇੜਾ ਰਹਿ ਗਿਆ ਉਧਰ ਤੇ, ਮੁੜਦੀ ਤਾਂ ਹੈ ਹੀ ਨਹੀਂ ਮਸ਼ੀਨ ਆ, ਉਰੇ ਨੇ ਮੋੜੀ ਹੋਣੀ ਆ, ਮੋਲੀ ਨੇ ਮੁੜੀ ਹੈ ਨਹੀਂ। ਮੈਂ ਕਿਹਾ ਤੂੰ ਘੁਮਾ ਕੇ ਹੀ ਲਾ ਲਾ ਭਰਾਵਾ। ਬਾਕੀ ਮਾਲ ਦਿਖਾਵਾਂਗੇ ਤੁਹਾਨੂੰ ਨਿਕਲਦਾ, ਜਦੋਂ ਨਿਕਲੂਗਾ ਨਾ ਫੇਰ ਦਿਖਾਉਨੇ ਆ। ਜੀ ਬਾਈ ਖੇਤ ਤਾਂ ਔਖਾ ਸੌਖਾ ਕਰਕੇ ਨਿਬੇੜ ਏ ਦਿੱਤਾ। ਬਾਕੀ ਹੁਣ ਦਾਣਾ ਦਿਖਾਉਨੇ ਆ ਤੁਹਾਨੂੰ ਜਿਹੜਾ ਕੱਢਿਆ, ਵੀ ਮਾਲ ਦੀ ਸਫਾਈ ਕਿੰਨੀ ਕੁ ਆ। ਬਸ ਲਓ ਜੀ ਬਾਈ ਮਾਲ, ਇਹ ਤਾਂ ਕਿਤੇ ਸਪਰੇਅ 'ਚ ਵੱਜੀ ਹੁੰਦੀ ਨਾ ਸੁੱਕੀ ਜੀ ਹੋ ਕੇ, ਇਹਨੇ ਬਾਈ ਮੂੰਗੀ ਦੀਆਂ ਤੋਬਾ ਤੋਬਾ ਨਿਕਲਣਾ ਤਾ ਇਹਨੇ, ਪਰ ਵਧੀਆ ਨਿਕਲੇ ਫੇਰ ਵੀ ਹੈਗੀ ਆ। 2 ਕੁ ਕੁਆਂਟਲ ਦਾ ਗੇੜ ਹੈਗਾ। ਆਹ ਅਲੱਗ ਪਾ ਲਈ ਛੋਟੂ ਮੱਕੀ ਵਾਲੀ ਬੁੱਗੇ, ਫੇਰ ਵੀ ਹੈਗਾ ਹੀ ਆ 2 ਕੁ ਕੁਆਂਟਲ, 2 ਕੁ ਕੁਆਂਟਲ ਦਾ ਗੇੜ ਤਾਂ ਹੈਗਾ ਨਾ। ਕਿੰਨੀ ਕੁ ਹੋਊਗੀ? ਹੈਂ? ਡੇਢ? ਚੱਲ ਖਾਣੇ ਜੋਗੀ ਹੋ ਗਈ, ਰਿਸ਼ਤੇਦਾਰਾਂ ਨੂੰ ਵੰਡ ਲਿਓ। ਹੈਂ? ਠੀਕ ਆ, ਜੋ ਮਾਲਕ ਨੇ ਦੇ ਤਾ ਵਾ, ਠੀਕ ਹੈ, ਠੀਕ ਆ। ਸਫਾਈ ਤਾਂ ਵਧੀਆ, ਸਫਾਈ ਵਾਲੀ ਕਮੀ ਨਹੀਂ ਹੈਗੀ ਬਾਈ ਕੋਈ, ਹਨਾ। ਇਹ ਤਾਂ ਕਿਤੇ ਸਪਰੇਅ ਚੰਗੀ ਤਰ੍ਹਾਂ ਵੱਜੀ ਪੈਂਦੀ ਨਾ ਇਹ 'ਚ, ਤਾਂ ਗੱਲ ਏ ਹੋਰ ਹੋਣੀ ਸੀ। ਆ ਕੇ ਕਰਨ ਲੱਗਿਆ ਥੋੜ੍ਹੀ ਗੱਲ। ਚੱਲ ਮੌਲੀ ਰੋਡ ਤੇ ਓਏ, ਲਾਈਏ ਕਟਰ। ਮੌਲੀ ਠੀਕ ਚੱਲਦਾ ਕਟਰ? ਮਾਂ ਗੇੜੇ ਪੂਰੇ ਆ? ਨਾ ਨਾ, ਇੱਥੇ ਹੀ ਲਾ ਲਾ। ਉਹ ਰੋਡ ਤੇ ਤੰਗ ਹੋਏਗਾ, ਰਹਿਣ ਦੇ ਤੂੰ। ਉਹ ਨਹੀਂ, ਰਹਿਣ ਦੇ, ਸਦਾਈ ਆ ਤੂੰ। ਉਹ ਛੋਟਾ ਇਹਦੇ ਨਾਲੋਂ। ਉਹਦਾ ਹੈਗਾ 10 ਫੁੱਟ ਦਾ, ਇਹ ਹੈਗਾ 14 ਫੁੱਟ, 3 ਫੁੱਟ ਦਾ ਫਰਕ ਆ। ਲਿਆ ਉੱਥੇ ਨੂੰ ਹੌਲੀ ਹੌਲੀ। ਹੁਣ ਆਪਣਾ ਟਰਾਲਾ ਹੈ ਨਾ ਰੋਡ ਤੇ ਖੜਾ, ਟਰਾਲਾ ਲਾਹ ਕੇ ਫਿਰ ਆਪਾਂ ਪਿੰਡ ਨੂੰ ਜਾਂਦੇ ਆ। ਇਹਦੇ ਵੀ ਸੀਪਾਂ ਸੂਪਾਂ ਨਾ ਝਰਨੇ ਝੁਰਨੇ ਜਿਹੜੇ ਮੱਕੀ ਵਾਲੇ ਆ, ਉਹੀ ਕਰੀਏ ਕੰਪਲੀਟ। ਕਿਉਂ ਐ ਕੱਲ੍ਹ ਨੂੰ ਮੱਕੀ ਤੇ ਲਾਵਾਂਗੇ। ਹੁਣ ਐਦਲ ਪਰਾਂ 2-2.5 ਕਿੱਲੇ ਸਾਲਾ ਪਰ ਉਹਨਾਂ ਦੇ ਪਹਿਲਾਂ ਵੱਢੀ ਵੁੱਢੀ ਹੋਈ ਆਪਣੀ ਬਾਈ। ਹੁਣ ਅੱਜ ਦੇਖ ਲਿਆ ਟ੍ਰੇਲ ਕਰਕੇ ਨਾ, ਰਿਮ ਬਾਹਰ ਹੋਣ ਦਾ ਫਾਇਦਾ ਤਾਂ ਹੈਗਾ ਬਾਈ ਬਹੁਤ, ਵੀ ਐਂ ਵੀ ਇੱਕ ਲੀਹ 'ਚ ਟਾਇਰ ਚੱਲੀ ਜਾਣਾ ਨਾ, ਬੜੇ ਨੇ ਲੀਹ ਪੱਕੀ ਕਰੀ ਜਾਣੀ, ਛੋਟੇ ਨੇ ਉਹਦੇ ਰੁੜੀ ਜਾਣਾ, ਇਹ ਚੀਜ਼ ਦਾ ਬਹੁਤ ਫਰਕ ਆ। ਬਾਕੀ ਹੁਣ ਮੱਕੀ ਤੇ ਵੀ ਮਾੜਾ ਮੋਟਾ ਗਿੱਲਾ ਸੁੱਕਾ, ਹੁਣ ਨਹੀਂ ਪਰਵਾਹ ਕਰਦੇ ਹਨਾ। ਹੁਣ ਤੁਹਾਨੂੰ ਪਤਾ ਲਾਸਟ ਟਾਈਮ ਆ ਮੱਕੀ ਦਾ ਸੀਜ਼ਨ ਬਾਈ ਨੇੜੇ ਖਤਮ ਹੀ ਹੋ ਗਿਆ ਸਮਝ ਲਓ। ਜਿਹੜੇ 20-25 ਕਿੱਲੇ ਆ ਗਏ, ਬਸ ਉਹੀ ਕਿਸਮਤ ਚ ਆ। ਬਾਕੀ ਨਾਲ ਦੀ ਨਾਲ ਕੱਦ ਹੋਈ ਜਾਂਦਾ, ਜਿਵੇਂ ਹੁਣ ਬਾਈ ਦੀ ਮੂੰਗੀ ਸਾਰੀ ਭਰੀ ਪਈ ਦੀ ਹੈ ਨਾ, ਬਸ ਇਹੀ ਦੀ ਇੰਨੀ ਕੁ ਜਗ੍ਹਾ ਹੀ ਸੀ, ਵੱਢ ਕੇ ਹੁਣ ਦੇਖਦੇ ਆ ਫਿਰ ਮਰਾ ਕੇ ਲਿਆਉਣਾ ਮੌਲੀ ਨੂੰ ਗੇੜਾ, ਸਾਲਾਪੁਰ ਵੀ ਮਰਾ ਕੇ ਲਿਆਉਣਾ ਨਾ, ਜਿੱਥੇ ਜਿੱਥੇ ਆਪਣੀ ਮੱਕੀ ਛੱਡੀ ਹੋਈ ਆ। ਫਾਈਨਲ ਕਰਨਾ ਬਸ ਉਹਨਾਂ ਦੀ, ਵੱਢ ਕੇ ਲਾਈਏ ਫਿਰ ਟਿਕਾਣੇ ਬਈ ਹਨਾ। ਰਿਪੇਅਰ ਰਪੂਰ ਕਰੀਏ ਇਹਦੀ ਫਿਰ ਵਿਚਾਰੀ ਦੀ, ਬਾਹਰ ਨੂੰ ਜਾਣ ਵਾਸਤੇ ਸਮਾਨ ਸਮੂਨ ਕਰੀਏ ਇਕੱਠਾ। ਬਾਈ ਇੱਕ ਨਾ ਹੋਰ ਜੇ ਕਿਸੇ ਕੋਲ ਸਕੰਜਾ ਹੋਇਆ ਨਾ ਮੂਹਰੇ ਸਟਿੱਪਣੀ ਵਾਲਾ, ਕਿਸੇ ਕੰਬਾਈਨ ਵਾਲੇ ਵੀਰ ਕੋਲ ਨਾ, ਜਿਵੇਂ ਕੰਬਾਈਨਾਂ ਕਮੂਨਾਂ ਅਗਲਾ ਵੇਚ ਦਿੰਦਾ, ਕੰਮ ਛੱਡ ਜਾਂਦਾ, ਜਾਂ ਕਿਸੇ ਕੋਲ ਨਵਾਂ ਨਵਾਂ ਬਣਾ ਲੈਂਦੇ ਆ, ਤਾਂ ਸਕੰਜਾ ਹੋਵੇ ਬਾਈ ਜ਼ਰੂਰ ਦੱਸਿਓ। ਆਪਾਂ ਨੇ ਸਕੰਜਾ ਜਿਹੜਾ ਨਾ ਮੂਹਰੇ ਸਟਿੱਪਣੀ ਪੈਂਦੀ ਹੋਵੇ, ਥ੍ਰੈਸ਼ਰ ਥਰੂਸਰ ਰੱਖ ਹੁੰਦਾ ਹੋਵੇ, ਉਹ ਸਕੰਜਾ ਲੈਣਾ ਹੈ। ਜੇ ਕੋਈ ਨਵਾਂ ਬਣਾਉਂਦਾ ਮੇਰਾ ਵੀਰ ਵੀਡੀਓ ਦੇਖਣ ਵਾਲੀ ਮੇਰੀ, ਤਾਂ ਉਹ ਵੀ ਜ਼ਰੂਰ ਦੱਸੇ। ਬਾਕੀ ਜਿਵੇਂ ਮੂੰਗੀ ਮਾਂਗੀ ਹੈ ਨਾ ਹੈਗੀ ਹੈ ਕਿਸੇ ਏਰੀਏ 'ਚ, ਤਾਂ ਉਹ ਵੀ ਦੱਸੇ ਬਾਈ, ਲਾ ਜਾਂਗੇ 10 ਦਿਨ 'ਚ ਲੱਗਦੇ ਹੋਏ। ਵਧੀਆ ਚਲੋ ਮਿਹਨਤ ਕਰਨੀ ਆ ਬਾਈ, ਜਿੱਧਰ ਨੂੰ ਮਰਜ਼ੀ ਸਹੀ ਹੈ ਨਾ, ਵੀ ਵਿਹਲੇ ਨਾ ਬੰਦਾ ਰਹੇ, ਦਿਹਾੜੀ ਲੱਗੀ ਜਾਵੇ, ਹੁੰਦਾ ਤਾਂ ਕੰਮ ਦਿਹਾੜੀ ਦਾ ਹੀ ਆ। ਚਲੋ ਲਾ ਕੇ ਕਟਰ ਕੁਟਰ ਮਿਲਦੇ ਆ ਫਿਰ ਤੁਹਾਨੂੰ।